ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਹੋਈ ਗੁਰੂ ਰੂਪ khalsa ਸਾਧ ਸੰਗਤ ਜੀਓ, ਧੰਨ ਸਤਿਗੁਰੂ ਰਾਮਦਾਸ ਗਰੀਬ ਨਿਵਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਸਨਮੁਖ ਬੇਨਤੀ ਕਰਨ ਦੀ ਜਾਚ ਸਾਨੂੰ ਫਰਮਾਉਂਦੇ ਹਨ ਸੱਚੇ ਪਾਤਸ਼ਾਹ ਜੀ। ਸੋ ਆਪ ਫਰਮਾਉਂਦੇ ਹਨ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਹੇ ਪਰਮੇਸ਼ਰ, ਤੂੰ ਅਦਵੈਤ ਰੂਪ ਹੈ, ਤੂੰ ਇੱਕ ਦਾ ਵਾਚਕ ਹੈ। ਤੁਸੀਂ ਬਹੁਤ ਹੁੰਦੇ ਹਨ, ਤੂੰ ਇੱਕ ਦਾ ਵਾਚਕ ਹੈ, ਇਸ ਵਾਸਤੇ ਤੂੰ ਅੱਖਰ ਕਿਹਾ ਹੈ, ਅਥਵਾ ਲਾਡ ਦੇ ਨਾਲ, ਸਤਿਕਾਰ ਦੇ ਨਾਲ ਤੂੰ ਅੱਖਰ ਕਿਹਾ ਹੈ। ਸੋ ਤੂੰ ਅਦਵੈਤ ਦਾ ਵਾਚਕ ਹੈ, ਇੱਕੋ ਇੱਕ ਜੋ ਹੈ ਪਰਮੇਸ਼ਰ, ਤੂੰ ਇੱਕੋ ਨਿਰਗੁਣ ਸਰੂਪ ਹੈ, ਫਿਰ ਇੱਕੋ ਹੀ ਆਦਿ ਮੁੱਢ ਰੂਪ ਹੈ, ਸਾਰਿਆਂ ਦਾ ਆਦਿ ਮੁੱਢ ਰੂਪ ਤੂੰ ਆਪ ਹੈ। ਫਿਰ ਪੁਰਖ ਪੂਰਨ ਹੈ, ਤੂੰ ਆਦਿ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ, ਪੁਰਸ਼ਾਰਥ ਦੇਣ ਵਾਲਾ ਹੈ, ਉਦਮ ਦੇਣ ਵਾਲਾ ਹੈ। ਇਸੇ ਪ੍ਰਕਾਰ ਇੱਕ ਇੱਕ ਆਪ ਪੁਰਖ ਰੂਪ ਹੈ, ਬਾਕੀ ਸਭ ਇਸਤਰੀਆਂ ਦੀ ਨਿਆਈ ਹਨ। ਇੱਕ ਪੁਰਖ ਸਵਾਈ ਨਾਰ। ਸੋ ਪੁਰਖ ਪੂਰਨ ਹੋ ਸਾਰਿਆਂ ਥਾਵਾਂ ਤੇ ਆਪ ਪਰਮੇਸ਼ਰ, ਪੁਰੀਆਂ ਪੁਰੀਆਂ ਦੇ ਵਿੱਚ ਛੇ ਆਕਾਸ਼ ਦੀ ਨਿਆਈ ਵਿਆਪਕ ਹੋ ਤੇ ਤੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲੇ ਹੋ। ਤੂੰ ਆਦਿ ਪੁਰਖ
ਅਪਰੰਪਰ ਕਰਤਾ ਜੀ।
ਅਪਰ ਪ੍ਰਕਿਰਤੀ ਅਪਰ ਉਰੇ ਹੈ, ਤੁਸੀਂ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੋ। ਸੋ ਪ੍ਰਕਿਰਤੀ ਕਰਕੇ ਹੀ ਤੁਹਾਡਾ ਪਾਰਾਵਾਰ ਨਹੀਂ ਆ ਸਕਦਾ। ਧਰਤੀ ਹੋਰ ਪਰਾ ਹੋਰ ਹੋਰ, ਧਰਤੀ ਹੋਰ ਪਰੇ ਤੋਂ ਪਰੇ, ਪਰੇ ਤੋਂ ਪਰੇ ਹੈ, ਪਰ ਪਾਣੀ ਨੂੰ ਲੈ ਕੇ ਧਰਤੀ ਹੱਦ ਵਾਲੀ ਹੈ। ਪਾਣੀ ਬਹੁਤਾ ਹੈ, ਧਰਤੀ ਥੋੜੀ ਹੈ। ਜੋ ਪਾਣੀ ਹੈ ਇਹ ਅੱਗ ਨੂੰ ਲੈ ਕੇ ਹੱਦ ਵਾਲਾ ਹੈ। ਅਗਨੀ ਜਿਹੜੀ ਹੈ ਪੌਣ ਨੂੰ ਲੈ ਕੇ ਹੱਦ ਵਾਲੀ ਹੈ, ਪੌਣ ਆਕਾਸ਼ ਨੂੰ ਲੈ ਕੇ ਹੱਦ ਵਾਲੀ ਚੀਜ਼ ਹੈ, ਆਕਾਸ਼ ਪ੍ਰਕਿਰਤੀ ਨੂੰ ਲੈ ਕੇ ਹੱਦ ਵਾਲੀ ਚੀਜ਼ ਹੈ, ਪ੍ਰਕਿਰਤੀ ਉਹਦੇ ਰੋਮ ਰੋਮ ਦੇ ਵਿੱਚ ਹੈ। ਸੋ ਹੇ ਪਰਮੇਸ਼ਰ, ਤੁਸੀਂ ਐਸੇ ਅਪਰੰਪਰ ਹੋ, ਆਪ ਬੇਅੰਤ ਹੋ। ਅਪਰ ਪ੍ਰਕਿਰਤੀ ਉਰੇ ਰਹਿ ਜਾਂਦੀ ਹੈ, ਤੁਸੀਂ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੋ।
ਕਰਤਾ ਜੀ।
ਫਿਰ ਸਾਰੀ ਸ੍ਰਿਸ਼ਟੀ ਨੂੰ ਕਰਤਾ ਪੈਦਾ ਕਰਨ ਵਾਲੇ ਹੋਏ ਪਰਮੇਸ਼ਰ ਜੀ, ਆਪ ਜੀ ਦੀ ਮੌਜ ਹੈ। ਸੋ ਕਦੇ ਕੋਈ ਕਹਿੰਦਾ ਨੇ ਤਿੰਨਾਂ ਗੁਣਾਂ ਤੋਂ ਸ੍ਰਿਸ਼ਟੀ ਪੈਦਾ ਕੀਤੀ ਹੈ, ਕੋਈ ਕਹਿੰਦੇ ਨੇ ਪੰਜਾਂ ਤੱਤਾਂ ਤੋਂ ਪੈਦਾ ਕੀਤੀ ਹੈ, ਕੋਈ ਕਹਿੰਦੇ ਹਨ ਪੁਰਖ ਇਸ ਪ੍ਰਕਾਰ ਪੁਰਖ ਤੇ ਪ੍ਰਕਿਰਤੀ ਤੋਂ ਅੱਗੇ ਪੈਦਾ ਸ੍ਰਿਸ਼ਟੀ ਹੋਈ ਹੈ, ਕੋਈ ਕਹਿੰਦੇ ਨੇ ਅਗਿਆਨ ਤੋਂ ਸ੍ਰਿਸ਼ਟੀ ਪੈਦਾ ਹੋਈ ਹੈ, ਕੋਈ ਕਹਿੰਦੇ ਪਰਮਾਣੂਆਂ ਤੋਂ ਹੋਈ ਹੈ, ਕੋਈ ਕਹਿੰਦੇ ਕਾਲ ਤੋਂ ਹੋਈ ਹੈ, ਕੋਈ ਕਹਿੰਦੇ ਬਾਬਾ ਆਦਮ ਤੇ ਅੰਮਾ ਹਵਾ ਤੋਂ ਪੈਦਾ ਹੋਈ ਹੈ। ਇਸੇ ਪ੍ਰਕਾਰ ਤੋਂ ਕੋਈ ਮਾਇਆ ਤੋਂ ਮੰਨਦੇ ਹਨ, ਕੋਈ ਅਗਿਆਨ ਤੋਂ ਮੰਨਦੇ ਹਨ ਕਿ ਸ੍ਰਿਸ਼ਟੀ ਪੈਦਾ ਹੋਈ ਹੈ। ਪਰ ਇਹ ਜਿੰਨੇ ਕਾਰਨ ਮੰਨੇ ਹਨ, ਉਹਨਾਂ ਦੇ ਸਾਰਿਆਂ ਦੇ ਕਰਤਾ ਰੂਪ ਤੁਸੀਂ ਆਪ ਹੀ ਹੋ ਜੀ। ਸੋ ਕਰਤਾ ਜੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੇ ਹੋ, ਤੁਹਾਡੇ ਹੀ ਹੱਥ ਦੇ ਵਿੱਚ ਰੋਜੀ ਰੂਪੀ ਤਾਰ ਹੈ, ਪਰਾਰਬਧ ਰੂਪੀ ਤਾਰ ਹੈ, ਚੇਤਨ ਸੱਤਾ ਰੂਪੀ ਤਾਰ ਹੈ, ਹੁਕਮ ਰੂਪੀ ਤਾਰ ਹੈ, ਪ੍ਰਾਣਾ ਰੂਪੀ ਤਾਰ ਤੁਹਾਡੇ ਹੱਥ ਵਿੱਚ ਹੀ ਪਕੜੀ ਹੋਈ ਹੈ। ਸੋ ਐਸੇ ਆਪ ਕਰਤਾ ਰੂਪ ਸਾਰਿਆਂ ਨੂੰ ਰਚਣ ਵਾਲੇ ਹੋ।